ਸਰ, ਕਿਸ ਤਰ੍ਹਾਂ ਦੀ ਜਿਹੜੀ ਇਹ ਰਿਕਵਰੀ ਜਿਹੜੀ ਬਾਰਡਰ ਤੇ ਹੋਈ ਹੈ ਜੀ?
ਜੀ, ਆਹ ਸਾਡੀ BSF ਦੀ BOP ਮਾਹਰ ਸੋਨਾ ਵਾ, ਜਿੱਥੇ ਕੱਲ੍ਹ ਰਾਤੀ ਸਾਡੇ ਜਵਾਨ ਨੇ ਲਗਭਗ 2:30 ਵਜੇ ਦੇ ਕਰੀਬ ਡਰੋਨ ਦੀ ਮੂਵਮੈਂਟ ਦੇਖੀ, ਉਹਨੂੰ ਆਵਾਜ਼ ਸੁਣਾਈ ਦਿੱਤੀ ਤੇ ਉਹਨੇ ਉਹਦੇ ਉੱਤੇ ਤਿੰਨ ਰਾਉਂਡ ਫਾਇਰ ਕੀਤੇ। ਉਹਦੇ ਬਾਅਦ ਅਸੀਂ ਜਿਹੜਾ ਪਿੱਛੇ ਦੇ ਇਲਾਕੇ 'ਚ ਸੀ ਸਟਾਪਸ ਵਗੈਰਾ, ਡਰੋਨ ਡ੍ਰੌਪਿੰਗ ਜ਼ੋਨ ਜੋ ਸਾਡੇ ਹੈਗੇ ਆ, ਸਟਾਪਸ ਵਗੈਰਾ ਲਾ ਕੇ ਅਸੀਂ ਸਰਚ ਸ਼ੁਰੂ ਕੀਤੀ। ਇਸ ਵਿਚਕਾਰ ਜੇ ਅਸੀਂ ਸਾਡਾ ਤਾਲਮੇਲ SSOC ਤੇ ਪੰਜਾਬ ਪੁਲਿਸ ਨਾਲ ਬੈਠਿਆ ਤੇ ਅਸੀਂ ਸਾਰੇ ਤਿੰਨੋਂ ਹੀ ਸਾਡੀ ਜਿਹੜੀ ਏਜੰਸੀ ਸੀ, ਅਸੀਂ ਕੱਲ੍ਹ ਰਾਤ 2:30 ਵਜੇ ਤੋਂ ਹੀ ਅਸੀਂ ਲੱਗੇ ਹੋਏ ਸੀ ਜੀ ਸਰਚ ਆਪਰੇਸ਼ਨ ਤੇ। ਤੇ ਅੱਜ ਮਾਰਨਿੰਗ 10:45 ਵਜੇ ਸਾਨੂੰ ਇਹ ਸਫਲਤਾ ਮਿਲੀ, ਜਿਹਦੇ 'ਚ ਸਾਨੂੰ ਇੱਕ ਡਰੋਨ ਤੇ ਤਿੰਨ ਪਿਸਟਲ ਆ ਜੀ, ਦੋ ਚਾਈਨਾ ਮੇਡ ਸਟਾਰ ਦੇ ਆ ਤੇ ਇੱਕ ਬਰੇਟਾ ਇਟਲੀ ਦਾ ਵਾ, ਤੇ ਸੱਤ ਮੈਗਜ਼ੀਨਾਂ ਅਸੀਂ ਰਿਕਵਰ ਕੀਤੀਆਂ ਵਾ ਜੀ।
ਸਰ, ਕਿਹੜੀ ਕੁਆਲਿਟੀ ਦੇ ਹੈ, ਕਿਹੜੀ ਮੇਡ ਇਨ ਚਾਈਨਾ ਹੈ, ਕਿਸ ਤਰ੍ਹਾਂ ਦੀ ਇਹ ਜਿਹੜੇ ਪਿਸਟਲ ਮਿਲੇ ਨੇ ਜੀ?
ਇਹ ਮੇਡ ਇਨ ਚਾਈਨਾ ਵਾ ਜੀ ਦੋ, ਤੇ ਇੱਕ ਇਟਲੀ ਮੇਡ ਹੈ ਜੀ ਬਰੇਟਾ।
ਕਿਸ ਤਰ੍ਹਾਂ ਦੀ ਕੁਆਲਿਟੀ ਹੈ ਜੀ, ਕਿੰਨੇ ਕੁ ਮਹਿੰਗੇ ਹਥਿਆਰ ਨੇ ਜੀ?
ਹਥਿਆਰ ਤੇ ਜੀ ਇਹਦਾ ਬਾਹਰਲੇ ਦੇਸ਼ ਦੇ ਹਥਿਆਰ ਹੈ, ਸਾਨੂੰ ਇਹਦੇ ਇਸ ਬਾਰੇ 'ਚ ਕੋਈ ਆਈਡੀਆ ਨਹੀਂ ਜੀ।
ਕਿੰਨੇ ਰਾਉਂਡ ਫਾਇਰ ਹੋਏ ਆ?
ਤਿੰਨ ਰਾਉਂਡ ਫਾਇਰ ਕੀਤੇ ਸਾਡੇ BSF ਦੇ ਜਵਾਨ ਨੇ।
ਕਿੰਨੇ ਕੁ ਦਾਇਰੇ ਚ ਆਇਆ ਸੀ ਡਰੋਨ ਜਿਹੜਾ ਭਾਰਤ ਦੇ ਕਿੰਨੇ ਕੁ ਦਾਇਰੇ ਦੇ ਅੰਦਰ ਦਾਖਲ ਹੋ ਗਿਆ ਸੀਗਾ?
ਜਿੱਥੋਂ ਅਸੀਂ ਰਿਕਵਰ ਕੀਤਾ ਵਾ, ਉਹ ਜਗ੍ਹਾ ਸਾਡੇ IB ਤੋਂ ਆਲਮੋਸਟ 1 ਤੋਂ 1.25 ਕਿਲੋਮੀਟਰ ਅੰਦਰ ਹੈਗੇ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਸਾਜ਼ਿਸ਼ ਨੂੰ ਕਿ ਕਿਸ ਤਰ੍ਹਾਂ ਘੜੀ ਜਾ ਰਹੀ ਸੀ ਜਿਹੜਾ BSF ਨੂੰ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਮਿਲੀ ਹੈ, ਨਾਕਾਮ ਕੀਤੀ?
ਜੀ ਦੇਖੀਏ, ਅਸੀਂ ਤੇ ਸਤਰਕ ਹੈ, ਸਾਡਾ ਜਵਾਨ 24 ਘੰਟੇ ਸਤਰਕ ਹੈ ਤੇ ਉਹ ਆਪਣਾ ਕੰਮ ਕਰਦੇ ਆ ਜੀ ਸਾਡੇ ਗਵਾਂਢੀ, ਤੇ ਅਸੀਂ ਆਪਣਾ ਕੰਮ ਕਰਦੇ ਆ।